ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਇੱਕ ਸੱਪ ਦੀ ਕਿ ਜਿਹੜਾ ਕਿ ਬਣ ਜਾਂਦਾ ਵਾ nihang singh ਔਰ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰਦਾ ਵਾ। ਇੱਕ ਬੜੀ ਇੰਟਰਸਟਿੰਗ ਵੀਡੀਓ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਇੱਛਾਧਾਰੀ ਨਾਗ। ਇਹ ਨਾਗ ਬਾਰੇ ਸੁਣਿਆ ਤਾਂ ਸਾਰਿਆਂ ਨੇ ਹੋਊਗਾ, ਪਰ ਇਸ ਨੂੰ ਦੇਖਣਾ ਜਾਂ ਇਸ ਦਾ ਕਿਸੇ ਇਨਸਾਨ ਦੇ ਸਰੀਰ ਵਿੱਚ ਆਉਣਾ ਇਹ ਹਜ਼ਾਰਾਂ ਸਾਲਾਂ ਵਿੱਚ ਸਿਰਫ ਇੱਕ ਹੀ ਵਾਰ ਹੁੰਦਾ ਹੈ। ਰੱਬ ਦੇ ਬਣਾਏ ਹੋਏ ਕਰੋੜਾਂ ਜੀਵ ਹਨ ਜਿਨ੍ਹਾਂ ਦੀ ਆਪਣੇ ਵਾਂਗ ਹੀ ਇੱਕ ਅਲੱਗ ਹੀ ਦੁਨੀਆ ਹੈ ਤੇ ਇਹਨਾਂ ਵਿੱਚੋਂ ਇੱਕ ਦੁਨੀਆ ਹੈ ਸੱਪਾਂ ਦੀ ਦੁਨੀਆ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇਹੋ ਜਿਹੇ ਇੱਛਾਧਾਰੀ ਸੱਪ ਦੀ ਕਹਾਣੀ ਜਿਸ ਨੂੰ ਸਿੱਖ ਧਰਮ ਨਾਲ ਇੰਨਾ ਕੁ ਪਿਆਰ ਹੋ ਗਿਆ ਸੀ ਕਿ ਉਹ ਖੁਦ nihang singh ਬਣ ਕੇ ਨਿਹੰਗਾਂ ਦੇ ਜੱਥੇ ਵਿੱਚ ਰਹਿਣ ਲੱਗ ਪਿਆ। ਦੋਸਤੋ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਨਾਗ ਦੀਆਂ ਕਿਸਮਾਂ ਹਨ ਇੱਛਾਧਾਰੀ ਨਾਗ ਤੇ ਸ਼ੀਸ਼ ਨਾਗ, ਜੋ ਕਿ ਬਹੁਤ ਸ਼ਕਤੀਸ਼ਾਲੀ ਹੁੰਦੇ ਹਨ। ਇਹ ਵੀ ਇਨਸਾਨਾਂ ਦੇ ਵਾਂਗ ਹੀ ਤਪ ਕਰਦੇ ਹਨ ਤੇ ਹਜ਼ਾਰਾਂ ਸਾਲਾਂ ਬਾਅਦ ਇਹਨਾਂ ਨੂੰ ਰੱਬ ਵੱਲੋਂ ਇਹ ਸ਼ਕਤੀਆਂ ਮਿਲਦੀਆਂ ਹਨ। ਗੁਰਬਾਣੀ ਸ਼ੇਸ਼ ਨਾਗ ਨੂੰ ਕੁਝ ਇਸ ਤਰ੍ਹਾਂ ਬਿਆਨ ਕਰਦੀ ਹੈ। ਗੁਰੂ ਮਹਾਰਾਜ ਕਹਿੰਦੇ ਹਨ ਕਿ ਸ਼ੇਸ਼ ਨਾਗ ਦੇ ਹਜ਼ਾਰਾਂ ਫਨ ਹੁੰਦੇ ਹਨ ਤੇ ਉਹ ਨਾਗ ਆਪਦੇ ਹਰ ਇੱਕ ਫਨ ਨਾਲ ਹਰ ਰੋਜ਼ ਰੱਬ ਦਾ ਨਵਾਂ ਨਾਮ ਲੈਂਦਾ ਹੈ। ਦੋਸਤੋ, ਨਾਗਾਂ ਦੀ ਇੱਕ ਅਲੱਗ ਹੀ ਦੁਨੀਆ ਹੈ ਜੋ ਰੱਬ ਨੇ ਖੁਦ ਬਣਾਈ ਹੈ। ਬਹੁਤ ਵਾਰ ਸੱਪ ਇਨਸਾਨਾਂ ਦੇ ਵਿੱਚ ਆ ਜਾਂਦੇ ਹਨ ਤੇ ਇਨਸਾਨ ਇਹਨਾਂ ਨੂੰ ਬਿਨਾਂ ਕੁਝ ਸੋਚੇ ਸਮਝੇ ਮਾਰ ਦਿੰਦਾ ਹੈ। ਪਰ ਅੱਜ ਜੋ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ ਉਹ ਸੁਣ ਕੇ ਤੁਸੀਂ ਆਪਣੇ ਆਸ-ਪਾਸ ਫਿਰਦੇ ਸੱਪਾਂ ਨੂੰ ਕਿਸੇ ਹੋਰ ਹੀ ਨਿਗਾਹ ਨਾਲ ਦੇਖਣ ਲੱਗ ਜਾਓਗੇ। ਦੋਸਤੋ, ਇਹ ਗੱਲ ਹੈ ਅੱਜ ਤੋਂ 50 ਸਾਲ ਪਹਿਲਾਂ ਅਨੰਦਪੁਰ ਸਾਹਿਬ ਦੀ ਇੱਕ ਨਗਰੀ ਦੀ, ਜਿੱਥੇ ਗੁਰੂ ਸਾਹਿਬ ਬਣਾਉਣ ਲਈ ਕਾਰ ਸੇਵਾ ਦਾ ਕੰਮ ਚੱਲ ਰਿਹਾ ਸੀ। ਕਾਰ ਸੇਵਾ ਮਤਲਬ ਗੁਰੂ ਘਰ ਦੀ ਉਸਾਰੀ ਹੋ ਰਹੀ ਸੀ। ਕੁਝ nihang singh ਇਸ ਕੰਮ ਵਿੱਚ ਤਨ ਮਨ ਨਾਲ ਸੇਵਾ ਕਰ ਰਹੇ ਸੀ। ਅਚਾਨਕ ਇੱਕ ਦਿਨ ਇੱਕ ਨਵਾਂ nihang singh ਆਉਂਦਾ ਹੈ ਤੇ ਉਹ ਸੇਵਾ ਕਰਨ ਲੱਗ ਜਾਂਦਾ ਹੈ। ਪਰ ਇਸ nihang singh ਨੂੰ ਅੱਜ ਤੋਂ ਪਹਿਲਾਂ ਕਿਸੇ ਨੇ ਵੀ ਨਹੀਂ ਦੇਖਿਆ ਸੀ। ਇਸ ਦਾ ਰੂਪ ਤੇ ਰੰਗ ਬਹੁਤ ਜ਼ਿਆਦਾ ਸੋਹਣਾ ਸੀ ਤੇ ਇਸ ਦੀਆਂ ਅੱਖਾਂ ਗੋਲ ਸੀ। ਉਹ ਸਿੰਘਾਂ ਨੂੰ ਆਪਦਾ ਨਾਮ ਇੱਛਾ ਸਿੰਘ ਦੱਸਦਾ ਸੀ। ਇੱਛਾ ਸਿੰਘ ਦੀ ਸੇਵਾ ਨੂੰ ਦੇਖ ਕੇ ਸਿੰਘਾਂ ਨੇ ਉਸ ਨੂੰ ਆਪਦੇ ਜੱਥੇ ਵਿੱਚ ਸ਼ਾਮਲ ਕਰ ਲਿਆ। ਉਹ ਪਿੰਡ ਦੇ ਖੂਹ ਤੋਂ ਜਦੋਂ ਪਾਣੀ ਲੈਣ ਜਾਂਦਾ ਤਾਂ ਉੱਥੇ ਪਾਣੀ ਭਰ ਰਹੀਆਂ ਕੁੜੀਆਂ ਉਸ ਵੱਲ ਦੇਖਦੀਆਂ ਹੀ ਰਹਿ ਜਾਂਦੀਆਂ। ਇੱਛਾ ਸਿੰਘ ਦੀਆਂ ਅੱਖਾਂ ਨੂੰ ਦੇਖ ਕੇ ਉਹ ਆਪਸ ਵਿੱਚ ਗੱਲਾਂ ਕਰਦੀਆਂ, ਕਿਤੇ ਕੋਈ ਇੱਛਾਧਾਰੀ ਸੱਪ ਤਾਂ ਨਹੀਂ, ਤੇ ਇਹ ਕਹਿ ਕਹਿ ਕੇ ਉਹ ਜ਼ੋਰ ਨਾਲ ਹੱਸਦੀਆਂ। ਇੱਛਾ ਸਿੰਘ ਉਹਨਾਂ ਵੱਲ ਬਿਨਾਂ ਦੇਖੇ ਅਤੇ ਹੱਸ ਕੇ ਗੁਰੂ ਘਰ ਵੱਲ ਵਾਪਸ ਆ ਜਾਂਦਾ। ਉਹ ਸਾਰਾ ਦਿਨ ਸੇਵਾ ਕਰਦਾ ਰਹਿੰਦਾ ਸੀ। ਉਹ ਨਾ ਕਿਸੇ ਨੂੰ ਬੁਲਾਉਂਦਾ ਸੀ ਤੇ ਨਾ ਹੀ ਕਿਸੇ ਵੱਲ ਦੇਖਦਾ ਸੀ। ਉਹ ਸਿਰਫ ਕੰਮ ਹੀ ਕਰਦਾ ਰਹਿੰਦਾ ਸੀ। ਜੇ ਕੋਈ ਉਸ ਨੂੰ ਕੋਈ ਕੰਮ ਕਹਿ ਦਿੰਦਾ ਸੀ ਤੇ ਉਹ ਕਿਸੇ ਵੀ ਕੰਮ ਨੂੰ ਬਿਨਾਂ ਨਾ ਨੁੱਕਰ ਤੋਂ ਕਰਦਾ ਰਹਿੰਦਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਉਸ ਨੂੰ ਸੇਵਾ ਕਰਨ ਤੋਂ ਕਹਿ ਕਹਿ ਕੇ ਹਟਾਇਆ ਜਾਂਦਾ ਸੀ। ਪਿੰਡਾਂ ਦੇ ਲੋਕ ਜੱਥੇ ਦਾ ਮੁਖੀ ਉਸ ਨੂੰ ਬਹੁਤ ਪਿਆਰ ਦੇਣ ਲੱਗ ਗਏ। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਗੁਰੂ ਘਰ ਬਣ ਕੇ ਤਿਆਰ ਹੋ ਗਿਆ। ਹਜੇ ਥੋੜੀ ਜਿਹੀ ਸੇਵਾ ਚੱਲ ਰਹੀ ਸੀ। ਇੱਕ ਦਿਨ ਤਿੰਨ nihang singh ਇੱਕ ਕਮਰੇ ਵਿੱਚ ਸੁੱਤੇ ਪਏ ਸੀ ਤੇ ਉਹਨਾਂ ਵਿੱਚ ਇੱਕ ਇੱਛਾ ਸਿੰਘ ਵੀ ਉੱਥੇ ਹੀ ਪਿਆ ਹੋਇਆ ਸੀ। ਰਾਤ ਦੇ 1 ਵਜੇ ਜਦੋਂ ਇੱਕ nihang singh ਉੱਠਦਾ ਹੈ ਤੇ ਉਹ ਦੇਖ ਕੇ ਡਰ ਜਾਂਦਾ ਹੈ ਕਿ ਉਹਨਾਂ ਨਾਲ ਇੱਕ ਸੱਪ ਪਿਆ ਹੋਇਆ ਹੈ। ਉਹ ਜਦੋਂ ਸੋਟੀ ਚੱਕ ਕੇ ਸੱਪ ਨੂੰ ਮਾਰਨ ਲੱਗਦਾ ਹੈ ਤਾਂ ਉਹ ਸੱਪ ਇੱਛਾ ਸਿੰਘ ਬਣ ਜਾਂਦਾ ਹੈ ਤੇ ਉਹ nihang singh ਦੇ ਅੱਗੇ ਹੱਥ ਜੋੜ ਕੇ ਬੈਠ ਜਾਂਦਾ ਹੈ ਅਤੇ ਆਪਣੀ ਸਾਰੀ ਅਸਲੀਅਤ ਉਹ nihang singh ਨੂੰ ਦੱਸਦਾ ਹੈ। ਇਸ ਤੋਂ ਬਾਅਦ ਉਹ nihang singh ਵੀ ਇਸ ਗੱਲ ਨੂੰ ਰਾਜ ਹੀ ਰੱਖਦਾ ਹੈ। ਸੇਵਾ ਦੁਬਾਰਾ ਚਾਲੂ ਹੋ ਜਾਂਦੀ ਹੈ। ਥੋੜੇ ਦਿਨ ਬਾਅਦ ਇੱਕ ਜੋਗੀ ਪਿੰਡ ਵਿੱਚ ਆਉਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਜੋਗੀ ਕੋਲ ਇੱਕ ਅਜਿਹੀ ਸ਼ਕਤੀ ਸੀ ਜਿਸ ਨਾਲ ਉਸ ਨੂੰ ਇੱਛਾਧਾਰੀ ਨਾਗ ਦਾ ਵੀ ਪਤਾ ਲੱਗ ਜਾਂਦਾ ਸੀ। ਜੋਗੀ ਸਿੱਧਾ ਹੀ ਗੁਰੂ ਘਰ ਦੇ ਅੱਗੇ ਆ ਕੇ ਖੜਾ ਹੋ ਗਿਆ। ਦੋਸਤੋ, ਜੋਗੀ ਨੂੰ ਨਾਗ ਬਾਰੇ ਪਤਾ ਲੱਗ ਜਾਂਦਾ ਹੈ। ਸਾਰੇ ਦੇਖਦੇ ਹਨ ਕਿ ਇੱਛਾ ਸਿੰਘ ਕੰਮ ਕਰਦਾ ਕਰਦਾ ਲਾਗੇ ਲੱਗਦੇ ਖੇਤ ਵਿੱਚ ਛਾਲ ਮਾਰ ਕੇ ਭੱਜ ਜਾਂਦਾ ਹੈ। ਜੋਗੀ ਵੀ ਆਪਣੀ ਬੀਣ ਚੁੱਕ ਕੇ ਉਸ ਦੇ ਮਗਰ ਭੱਜ ਪਿਆ। ਇੱਕ ਖੇਤ ਵਿੱਚ ਇੱਕ ਛੋਟੇ ਦਰਜੇ ਦਾ ਜ਼ਿਮੀਂਦਾਰ ਕਿਸਾਨ ਕੰਮ ਕਰ ਰਿਹਾ ਸੀ। ਉਹ ਕਿਸਾਨ ਦੀ ਕੁੜੀ ਦਾ ਵਿਆਹ ਸਿਰ ਤੇ ਚੜਿਆ ਹੋਇਆ ਸੀ, ਜਿਸ ਕਰਕੇ ਉਹ ਛੋਟਾ ਜ਼ਿਮੀਂਦਾਰ ਇਹ ਸੋਚਾਂ ਵਿੱਚ ਲੱਗਿਆ ਹੋਇਆ ਸੀ। ਇੱਛਾ ਸਿੰਘ ਜਾ ਕੇ ਉਸ ਕਿਸਾਨ ਵਿੱਚ ਵੱਜਦਾ ਹੈ ਤੇ ਉਹ ਕਿਸਾਨ ਥੱਲੇ ਡਿੱਗ ਜਾਂਦਾ ਹੈ। ਇੱਛਾ ਸਿੰਘ ਉਸ ਕਿਸਾਨ ਨੂੰ ਖੜਾ ਕਰਕੇ ਉਸ ਤੋਂ ਮਦਦ ਮੰਗਦਾ ਹੈ ਤੇ ਕਹਿੰਦਾ ਹੈ, ਬਾਈ ਤੂੰ ਇਸ ਜੋਗੀ ਨੂੰ ਆਪਣੇ ਖੇਤ ਵਿੱਚ ਨਾ ਵੜਨ ਦੇਈਂ ਤੇ ਨਾ ਹੀ ਬੀਨ ਵਜਾਉਣ ਦੇਵੀਂ। ਮੈਂ ਤੈਨੂੰ ਇੱਕ ਵਰ ਦਿੰਦਾ ਹਾਂ, ਤੈਨੂੰ ਜਿੰਨੇ ਪੈਸੇ ਚਾਹੀਦੇ ਹੋਣ ਤੂੰ ਇਸ ਖੇਤ ਵਿੱਚ ਹਲ ਮਾਰ ਕੇ ਕੱਢ ਲਿਆ ਕਰੀਂ। ਇੰਨਾ ਕਹਿ ਕੇ ਇੱਛਾ ਸਿੰਘ nihang singh ਦੇ ਰੂਪ ਤੋਂ ਸੱਪ ਦੇ ਰੂਪ ਵਿੱਚ ਆ ਜਾਂਦਾ ਹੈ ਤੇ ਖੇਤ ਦੀ ਇੱਕ ਖੁੱਡ ਵਿੱਚ ਵੜ ਜਾਂਦਾ ਹੈ। ਉਹ ਕਿਸਾਨ ਨੇ ਇਸ ਤਰ੍ਹਾਂ ਹੀ ਕੀਤਾ। ਜੋਗੀ ਨੂੰ ਨਾ ਹੀ ਉਸਨੇ ਆਪਣੇ ਖੇਤ ਵਿੱਚ ਵੜਨ ਦਿੱਤਾ ਤੇ ਨਾ ਹੀ ਬੀਨ ਵਜਾਉਣ ਦਿੱਤੀ। ਉਸ ਕਿਸਾਨ ਨੇ ਜੋਗੀ ਨੂੰ ਉੱਥੋਂ ਭਜਾ ਦਿੱਤਾ। ਹੁਣ ਵਾਰੀ ਸੀ ਇੱਛਾਧਾਰੀ ਸੱਪ ਦੇ ਦਿੱਤੇ ਹੋਏ ਵਰ ਨੂੰ ਦੇਖਣ ਦੀ। ਜਦੋਂ ਕਿਸਾਨ ਨੇ ਖੇਤ ਵਿੱਚ ਹਲ ਚਲਾਇਆ ਤਾਂ ਸੱਚਮੁੱਚ ਹੀ ਪੈਸਿਆਂ ਦਾ ਭਰਿਆ ਹੋਇਆ ਇੱਕ ਕੁੱਜਾ ਮਿੱਟੀ ਵਿੱਚੋਂ ਨਿਕਲਿਆ। ਇਸ ਤੋਂ ਬਾਅਦ ਉਸਨੇ ਖੁਸ਼ੀ-ਖੁਸ਼ੀ ਆਪਣੀ ਕੁੜੀ ਦਾ ਵਿਆਹ ਕੀਤਾ ਤੇ ਸਾਰੇ ਪਿੰਡ ਨੂੰ ਦੱਸ ਦਿੱਤਾ। ਜਦੋਂ ਪਿੰਡ ਵਾਲੇ ਵੀ ਉਸਦੇ ਖੇਤ ਵਿੱਚ ਆਏ ਤੇ ਉਹ ਵੀ ਹਲ ਮਾਰਨ ਲੱਗ ਗਏ ਤੇ ਪਰ ਉਹਨਾਂ ਨੂੰ ਉੱਥੋਂ ਕੁਝ ਵੀ ਨਹੀਂ ਮਿਲਿਆ। ਪਰ ਜਦੋਂ ਉਹ ਕਿਸਾਨ ਉੱਥੇ ਹਲ ਚਲਾਉਂਦਾ ਤਾਂ ਉਸ ਨੂੰ ਪੈਸੇ ਮਿਲ ਜਾਂਦੇ। ਇਸ ਤੋਂ ਬਾਅਦ ਕਿਸਾਨ ਨੇ ਆਪਣੇ ਖੇਤ ਵਿੱਚ ਇੱਕ ਸੱਪ ਦੀ ਜਗ੍ਹਾ ਬਣਾ ਦਿੱਤੀ ਤੇ ਉਸ ਨੂੰ ਪੂਜਣ ਲੱਗ ਗਿਆ ਤੇ ਸਾਰਾ ਪਿੰਡ ਉੱਥੇ ਆਣ ਕੇ ਮੱਥੇ ਟੇਕਦਾ ਤੇ ਨੱਕ ਰਗੜਦਾ। ਦੋਸਤੋ, ਇਹ ਗੱਲ ਇੱਛਾਧਾਰੀ ਸੱਪ ਦੀ ਨਹੀਂ ਸਗੋਂ ਇਨਸਾਨ ਦੀ ਸੋਚ ਦੀ ਹੈ, ਜਿਸ ਦਰ ਤੇ ਜਾ ਕੇ ਉਹ ਸੱਪ ਦਿਨ ਰਾਤ ਸੇਵਾ ਕਰਦਾ ਸੀ, ਨੱਕ ਰਗੜਦਾ ਸੀ ਅਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੁਕਤੀ ਮੰਗਦਾ ਸੀ। ਅਸੀਂ ਉਸ ਅਕਾਲ ਪੁਰਖ ਅੱਗੇ ਸਿਰ ਝੁਕਾਉਣਾ ਛੱਡ ਕੇ ਇਹਨਾਂ ਚੀਜ਼ਾਂ ਨੂੰ ਮੰਨਣ ਲੱਗ ਗਏ ਹਾਂ ਜੋ ਪਹਿਲਾਂ ਹੀ ਗੁਰੂ ਘਰ ਦੇ ਨੌਕਰ ਹਨ ਅਤੇ ਗੁਰੂ ਘਰੇ ਆ ਕੇ ਆਪਣੀਆਂ ਇੱਛਾਵਾਂ ਦੀ ਭੀਖ ਮੰਗਦੇ ਹਨ, ਜਿਹੜੇ ਕਿ ਸਾਨੂੰ ਸਿਰਫ ਪੈਸਾ ਤੇ ਹੋਰ ਵਸਤਾਂ ਦੇ ਸਕਦੇ ਹਨ। ਪਰ ਹੋਣਾ ਇਹ ਚਾਹੀਦਾ ਹੈ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਚਾਹੀਦਾ ਹੈ, ਉਹ ਸਭ ਦਾ ਗੁਰੂ ਹੈ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਵੇਖਣ ਡਏ ਸੀ ਆਪਾਂ ਇੱਕ ਇੱਛਾਧਾਰੀ ਸੱਪ ਦੀ, ਜਿਹੜਾ ਕਿ ਉਹ nihang singh ਬਣ ਜਾਂਦਾ ਔਰ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰਦਾ ਵਾ। ਮੈਂ ਕਿੰਨੀ ਹੈ ਮੰਨਣ 'ਚ ਗੱਲ ਨਹੀਂ ਆਉਂਦੀ, ਲੇਕਿਨ ਆਪਾਂ ਵੀਡੀਓ ਦੇਖਣ ਡਏ ਸੀ ਕਿ ਕੀ ਇਸ ਤਰ੍ਹਾਂ ਹੋ ਸਕਦਾ ਵਾ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵਾਕਿਆ ਹੀ ਇਸ ਤਰ੍ਹਾਂ ਹੋ ਸਕਦਾ ਵਾ। ਔਰ ਆਪਾਂ ਵੀਡੀਓ 'ਚ ਦੇਖਣ ਡਏ ਸੀ ਕਿ ਉਹ ਸੇਵਾ ਕਰਨ ਡਿਆ ਵਾ ਗੁਰਦੁਆਰੇ ਦੇ ਵਿੱਚ ਜਾ ਕੇ, ਔਰ ਲੇਕਿਨ ਜਿਸਲੇ ਉਹਨੂੰ ਇੱਕ ਜੋਗੀ ਫੜਨ ਆ ਜਾਂਦਾ ਵਾ, ਫਿਰ ਉਹ ਖੇਤਾਂ ਵਿੱਚ ਚਲ ਜਾਂਦਾ ਔਰ ਜਾਂਦਾ ਜਾਂਦਾ ਫਿਰ ਵੀ ਇੱਕ ਕਿਸਾਨ ਦੀ ਮਦਦ ਕਰ ਜਾਂਦਾ। ਲੇਕਿਨ ਜਿਹੜੀ ਉਹਨਾਂ ਨੇ ਆਖਰ 'ਤੇ ਇੱਕ ਗੱਲ ਕੀਤੀ ਕਿ ਉਹ ਜਿਹੜਾ ਸੀ ਨਾ ਇੱਛਾਧਾਰੀ ਸੱਪ, ਉਹ ਇੱਕ nihang singh ਬਣ ਕੇ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੀ। ਲੇਕਿਨ ਜਿਸਲੇ ਉਹਨੇ ਉੱਥੇ ਪੈਸੇ ਦਿੱਤੇ, ਲੋਕ ਦੌਲਤ ਦੇ ਪਿੱਛੇ, ਪੈਸੇ ਦੇ ਪਿੱਛੇ ਉਸ ਸੱਪ ਦੀ ਜਿਹੜਾ ਕਿ ਟਿਕਾਣਾ ਸੀ ਨਾ, ਉਹਨੂੰ ਜਾ ਕੇ ਪੂਜਣ ਲੱਗ ਪਏ, ਉੱਥੇ ਸਿਰ ਟਿਕਾਉਣ ਲੱਗ ਪਏ, ਸਾਰਾ ਕੁਛ ਉੱਥੇ ਕਰਨ ਲੱਗ ਪਏ। ਹਾਲਾਂਕਿ ਉਹ ਕੀ ਕਰਦਾ ਸੀ? ਗੁਰਦੁਆਰੇ ਦੇ ਵਿੱਚ ਗੁਰੂ ਦੀ ਸੇਵਾ ਕਰਦਾ ਸੀ। ਔਰ ਇਹੀ ਇੱਕ ਗਲਤ ਕੰਮ ਹੈ ਕਿ ਅੱਜ ਕੱਲ੍ਹ ਲੋਕ ਜਿਹੜੇ ਆ ਉਹ ਬਾਬਿਆਂ ਦੇ ਪਿੱਛੇ ਇਹੋ ਜਿਹੀਆਂ ਜਗ੍ਹਾ 'ਤੇ ਜਾਣ ਲੱਗ ਪਏ ਆ, ਰੱਬ ਨੂੰ ਭੁੱਲ ਗਏ ਆ। ਕਿਉਂਕਿ ਉਹ ਜਿਹੜੇ ਆ, ਜਿਹੜੇ ਬਾਬੇ ਆ ਜਾਂ ਉਹ ਸਾਰੇ, ਉਹ ਕਿਹਨੂੰ ਮੰਨਦੇ? ਰੱਬ ਨੂੰ। ਔਰ ਇਹ ਜਾ ਕੇ ਉਹਨਾਂ ਨੂੰ ਮੰਨਣ ਲੱਗ ਪੈਂਦੇ। ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਸਾਨੂੰ ਰੱਬ ਕੋਲ ਮੰਗਣਾ ਚਾਹੀਦਾ। ਰੱਬ ਦੇਣ ਵਾਲੀ ਜ਼ਾਤ ਹੈ, ਉਹੀ ਸਭ ਕੁਛ ਦੇ ਸਕਦੀ ਆ, ਹੋਰ ਕੋਈ ਕੁਛ ਨਹੀਂ ਦੇ ਸਕਦਾ। ਇਸ ਲਈ ਰੱਬ ਅੱਗੇ ਝੁਕਣਾ ਚਾਹੀਦਾ, ਰੱਬ ਕੋਲ ਮੰਗਣਾ ਚਾਹੀਦਾ, ਸਭ ਕੁਛ ਰੱਬ ਹੀ ਦੇਵੇਗਾ। ਬਾਕੀ ਇਹ ਜਿਹੜੀ ਵੀਡੀਓ ਹੈ ਬੜੀ ਇੰਟਰਸਟਿੰਗ ਹੈ, ਇੱਕ ਬੜੀ ਹੈਰਾਨਕੁਨ ਹੈ ਮੇਰੇ ਵਾਸਤੇ, ਕਿਉਂਕਿ ਮੈਂ ਇਹੋ ਜਿਹੀ ਪਹਿਲੋਂ ਗੱਲ ਕਦੇ ਵੀ ਨਹੀਂ ਸੀ ਸੁਣੀ, ਮੈਂ ਪਹਿਲੀ ਵਾਰ ਇਹ ਗੱਲ ਸੁਣੀ ਹੈ। ਬਾਕੀ ਤੁਹਾਨੂੰ ਇਹਦੇ ਬਾਰੇ ਵਿੱਚ ਕੀ ਲੱਗਦਾ ਵਾ? ਤੁਸੀਂ ਮੇਰੇ ਵੀਰਾਂ ਅਤੇ ਭੈਣਾਂ ਅੱਗੇ ਬੇਨਤੀ ਹੈ ਕਿ ਜਿਸ ਵੇਲੇ ਵੀਡੀਓ ਵੇਖਦੇ ਜੇ ਨਾ, ਫਿਰ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਇਹਦੇ ਬਾਰੇ ਦੇ ਵਿੱਚ, ਔਰ ਜ਼ਿਆਦਾ ਤੋਂ ਜ਼ਿਆਦਾ ਮੈਨੂੰ ਵੀਡੀਓ ਵੀ ਸੈਂਡ ਕਰਿਆ ਕਰੋ ਕਿ ਮੈਂ ਉਹਦੇ 'ਤੇ ਔਰ ਜ਼ਿਆਦਾ ਵੀਡੀਓ ਬਣਾਵਾਂ। ਬਾਕੀ ਮੈਨੂੰ ਤਾਂ ਵੀਡੀਓ ਬੜੀ ਵਧੀਆ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।